ਖਾਲਸਾ ਸਾਜਨਾ ਦਿਵਸ ਵਿਸਾਖੀ ਖਾਲਸੇ ਦਾ ਗੌਰਵਮਈ ਮਾਨਮੱਤਾ ਪਰਵ ਹੈ। ਹਰ ਸਾਲ ਹੀ ਜਿੱਥੇ ਪੂਰੇ ਸੰਸਾਰ ਦੇ ਵਿੱਚ ਸਿੱਖ ਜਗਤ ਵੱਲੋਂ ਇਹ ਪਾਵਨ ਪੁਰਬ ਬੜੀ ਸ਼ਰਧਾ, ਉਤਸ਼ਾਹ, ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਹ ਪਾਵਨ ਦਿਹਾੜਾ ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਥੇ ਮੁਕਾਮ ਸੀ ਸਤਾਰਾਂ ਸੌ ਪੰਜ ਛੇ ਦੇ ਵਿੱਚ, ਤਾਂ ਉਸ ਦੌਰਾਨ ਇੱਥੇ ਵਿਸਾਖੀ ਦਾ ਪਰਬ ਉਹਨਾਂ ਦੀ ਹਯਾਤੀ ਦੇ ਵਿੱਚ ਜਿਹੜਾ ਸੀ ਉਹ ਮਨਾਇਆ ਗਿਆ ਸੀ। ਲੱਖਾਂ ਦੀ ਤਾਦਾਦ ਵਿੱਚ ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਕੇ ਲੜ ਲੱਗ ਕੇ ਆਪਣਾ ਜੀਵਨ ਸਫਲਾ ਕੀਤਾ ਸੀ। ਕਾਬਲ, ਕੰਧਾਰ, ਢਾਕਾ, ਪਟਨਾ, ਦੂਰੋਂ ਦੂਰੋਂ ਸੰਗਤਾਂ ਨੇ ਇੱਥੇ ਹਾਜ਼ਰੀਆਂ ਭਰੀਆਂ ਸੀ। ਉਸ ਦਿਨ ਤੋਂ ਲੈ ਕੇ ਇਸ ਅਸਥਾਨ ਦੇ ਉੱਤੇ ਵੀ ਇਹ ਪੁਰਬ ਬੜੀ ਵੱਡੀ ਪੱਧਰ ਦੇ ਉੱਤੇ ਮਨਾਇਆ ਜਾਂਦਾ ਹੈ। ਮੈਂ ਸਮੁੱਚੇ ਸਿੱਖ ਜਗਤ ਨੂੰ ਖਾਲਸਾ ਸਾਜਨਾ ਦਿਵਸ ਦੀ ਬਹੁਤ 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 ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਆਓ ਇਹਨਾਂ ਪੁਰਬਾਂ ਦੇ ਉੱਤੇ ਅਸੀਂ ਗੁਰੂ ਨੂੰ ਨਤਮਸਤਕ ਹੋਈਏ, ਦੀਵਾਨ ਚੱਲਦੇ ਨੇ, ਖੰਡੇ ਬਾਟੇ ਦੀ ਪਾਹੁਲ ਛਕੀਏ, ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰੀਏ, ਕਥਾ ਸੁਣੀਏ, ਕੀਰਤਨ ਸੁਣੀਏ, ਆਪਣਾ ਜੀਵਨ ਸਫਲਾ ਕਰੀਏ ਔਰ ਚੜ੍ਹਦੀ ਕਲਾ ਦੇ ਨਾਲ, ਜੋਸ਼ ਦੇ ਨਾਲ, ਹੁਲਾਸ ਦੇ ਨਾਲ ਅਸੀਂ ਇਸ ਪਰਬ ਨੂੰ ਮਨਾਈਏ। ਜੋਸ਼, ਚੜ੍ਹਦੀ ਕਲਾ ਜਾਂ ਹੁਲਾਸ ਦਾ ਮਤਲਬ ਹੁੱਲੜਬਾਜ਼ੀ ਨਹੀਂ ਹੁੰਦਾ, ਬਲਕਿ ਬੜੇ ਆਰਾਮ ਦੇ ਨਾਲ, ਪੁਰਅਮਨ ਤਰੀਕੇ ਦੇ ਨਾਲ ਆਪਣੇ ਸਤਿਗੁਰੂ ਨੂੰ ਸਿਜਦਾ ਕਰਨ ਆਉਣਾ, ਮੱਥਾ ਟੇਕਣ ਆਉਣਾ, ਮੱਥਾ ਟੇਕ ਕੇ ਉਹਦੀ ਹਜ਼ੂਰੀ 'ਚ ਬਹਿ ਕੇ ਉਹਨਾਂ ਦੇ ਬਚਨ ਸੁਣਨੇ, ਲੰਗਰਾਂ ਦੇ ਵਿੱਚ ਸੇਵਾਵਾਂ ਕਰਨੀਆਂ, ਇਸ ਢੰਗ ਦੇ ਨਾਲ ਇਹ ਪੁਰਬ ਮਨਾਉਣੇ ਚਾਹੀਦੇ ਨੇ। ਇਹ ਪ੍ਰਚਾਰ ਤੇ ਪ੍ਰਸਾਰ ਦੇ ਵਸੀਲੇ ਵੀ ਹੁੰਦੇ ਨੇ ਸਾਡੇ ਜਿਹੜੇ ਪੁਰਬ ਹੁੰਦੇ ਨੇ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਇਹਨਾਂ ਪੁਰਬਾਂ ਤੇ ਸੰਗਤਾਂ ਪਹੁੰਚਦੀਆਂ ਨੇ ਔਰ ਦੀਵਾਨ ਸਜਦੇ ਨੇ। ਜਿੱਥੇ ਤਖਤ ਸਾਹਿਬ ਦੀਵਾਨ ਸਜਦਾ ਹੈ, ਉੱਥੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਕਥਾ ਕੀਰਤਨ ਦਾ ਜਿਹੜਾ ਪ੍ਰਵਾਹ ਚੱਲਦਾ ਹੈ ਔਰ ਸੰਗਤਾਂ ਜਿਹੜੀਆਂ ਨੇ ਉਹ ਹਾਜ਼ਰੀਆਂ ਭਰਦੀਆਂ ਨੇ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਈਏ, ਮੱਥਾ ਟੇਕੀਏ। ਮੈਂ ਇੱਕ ਵਾਰੀ ਫੇਰ ਇਸ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮਾਰਚ ਕਰਨ ਦੀ ਜਿਹੜੀ ਗੱਲ ਚੱਲ ਰਹੀ ਸੀ, ਪਰ ਰੋਕਿਆ ਜਾ ਰਿਹਾ ਜੀ ਕਿਤੇ ਨਾ ਕਿਤੇ।
ਉਹ ਮੈਂ ਮਾੜੀ ਗੱਲ ਹੈ ਰੋਕਣਾ। ਖਾ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਡੇ ਜਿਹੜੇ ਮਰਿਆਦਾ ਦੇ ਵਿੱਚ ਆਉਂਦੇ ਨੇ ਦੀਵਾਨ, ਕਥਾ ਕੀਰਤਨ, ਨਗਰ ਕੀਰਤਨ, ਪ੍ਰਚਾਰ ਪ੍ਰਸਾਰ ਦੇ ਇਹ ਜ਼ਰੀਏ ਹੁੰਦੇ ਨੇ, ਸਾਧਨ ਹੁੰਦੇ ਨੇ ਔਰ ਇਹ ਡੈਮੋਕ੍ਰੈਟਿਕ ਕੰਟਰੀ ਹੈ। ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਹਰ ਇੱਕ ਨੂੰ ਆਪਣੇ ਮਤ ਧਰਮ ਦਾ ਪ੍ਰਚਾਰ ਕਰਨ ਦਾ ਅਧਿਕਾਰ ਹੈ ਔਰ ਇਹਨਾਂ ਅਧਿਕਾਰਾਂ ਦੀ ਉਲੰਘਣਾ, ਖਾਸ ਤੌਰ ਦੇ ਉੱਤੇ ਜੇ ਘੱਟ ਗਿਣਤੀਆਂ ਦੇ ਇਹਨਾਂ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ ਤੇ ਮੰਦਭਾਗਾ।
ਪ੍ਰਸ਼ਾਸਨ ਵੱਲੋਂ ਜੀ ਜਗ੍ਹਾ ਜਗ੍ਹਾ ਤੇ ਨਾਕੇ ਵ- ਕੀਤੇ ਹੋਏ ਆ ਤੇ ਥੋੜਾ ਜਿਹਾ ਜ਼ਿਆਦਾ ਜਿਹੜੀ।
ਜਿਹੜੀ ਮੇਰੀ ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਹੈ, ਜਿਹੜੀ ਸੁਰੱਖਿਆ ਦੇ ਮੱਦੇਨਜ਼ਰ ਕੋਈ ਫੋਰਸ ਵਗੈਰਾ ਲਾਉਣੀ ਹੈ ਉਹ ਤਾਂ ਜਾਇਜ਼ ਹੁੰਦੀ ਹੈ, ਪਰ ਬੇਲੋੜਾ ਸਿੱਖ ਸੰਗਤਾਂ ਨੂੰ ਰੋਕਣਾ, ਖਾਸ ਤੌਰ 'ਤੇ ਪੈਦਲ ਆ ਰਹੀਆਂ ਸਿੱਖ ਸੰਗਤਾਂ ਨੂੰ ਰੋਕਣਾ ਵਾਜਬ ਨਹੀਂ ਹੈ। ਹਾਂ, ਥੋੜ੍ਹਾ ਬਹੁਤਾ ਹੁੰਦਾ ਕਿ ਗੱਡੀਆਂ ਬਹੁਤੀਆਂ ਸ਼ਹਿਰ ਦੇ ਵਿੱਚ ਨਾ ਆਉਣ ਤਾਂ ਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਹੋ, ਉੱਥੋਂ ਤੱਕ ਪ੍ਰਸ਼ਾਸਨ ਠੀਕ ਵੀ ਹੈ, ਪਰ ਬੇਲੋੜਾ ਨਹੀਂ ਰੋਕਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।